ਮਾਮਲੇ ਕਰਕੇ ਪੇਸ਼ ਕੀਤਾ ਲਾਖੀ ਕਰਾ ਚੋਗੇ ਮੈਂ ਮੈਨੂੰ ਕੀ ਕਰਾ ਚੋਕਰੀ ਪਾਗਰ ਲਾ ਰਿਹਾ ਮੈਨੂੰ ਪੂਰਾ ਮਾਣ ਜੋਗ ਅਦਾਲਤ ਤੇ ਪੂਰਾ ਯਕੀਨ ਆ ਜੋ ਵੀ ਹੋਊਗਾ ਵਧੀਆ ਹੀ ਹੋਊਗਾ ਕੰਚਨਪ੍ਰੀਤ ਦਾ ਹੱਵਾ ਜਿਹੜਾ ਆ ਉਹ ਜੋ ਮੌਜੂਦਾ ਸਰਕਾਰ ਨੇ ਖੜਾ ਕੀਤਾ ਪਹਿਲੀ ਤੇ ਗੱਲ ਐ ਕਿ ਪੰਜਾਬ ਦੀ ਰਵਾਇਤ ਐ ਪੰਜਾਬ ਦਾ ਸੱਭਿਆਚਾਰ ਐ ਕਿ ਚਾਹੇ ਜਿੱਡਾ ਮਰਜੀ ਵੱਡੇ ਤੋਂ ਵੱਡਾ ਦੁਸ਼ਮਣ ਵੀ ਹੋਵੇ ਵਿਰੋਧੀ ਹੋਵੇ ਉਹਦੀ ਜਿਹੜੀ ਧੀ ਭੈਣ ਹੁੰਦੀ ਹੈ ਦੁਸ਼ਮਣ ਵੀ ਉਹਦਾ ਸਤਕਾਰ ਕਰਦੇ ਪਰ ਪਹਿਲੀ ਵਾਰਾਂ ਦੇਖਿਆ ਹੈ ਕਿ ਰਾਜਨੀਤੀ ਦੇ ਵਿੱਚ ਸਿਰਫ ਰਾਜਨੀਤੀ ਦੇ ਵਿੱਚ ਅੱਗੇ ਵਧਣ ਲਈ ਇੱਕ ਬੱਚੀ ਨੂੰ ਪ੍ਰਚਾਰ ਕਰਨ ਤੋਂ ਰੋਕਣ ਲਈ ਉਹਦੀ ਜਿਹੜੀ ਇੱਕ ਸ਼ਖਸੀਅਤ ਉੱਭਰ ਰਹੀ ਹੈ ਇੱਕ बतौर ਆਗੂ ਦੇ ਉਨ ਨੂੰ ਰੋਕਣ ਲਈ ਕਿੰਨੀ ਜ਼ਿਆਦਾ ਡਿਪਲੋਇਮੈਂਟ ਕਿਸਾਂ ਦੇ ਵਿੱਚ ਉਲਝਾਇਆ ਜਾ ਰਿਹਾ ਮੇਲ ਕੀਤਾ ਗਿਆ ਪੂਰੇ ਮਕਿਸੀ ਨੂੰ ਮੈਨੂੰ ਹੈਰਾਨੀ ਤੇ ਇਸੇ ਗੱਲ ਦੀ ਹੈ ਨਾ ਜੀ ਇੱਕ ਕੁੜੀ ਨੇ ਪੇਸ਼ ਹੋਣਾ ਤੇ ਮੇਰਾ ਖਿਆਲ ਅਸੀਂ ਵੀ 5-7 ਜਣੇ ਹੀ ਐ ਪਹਿਲਾਂ ਵੀ ਕਿਹਾ ਸੀਗਾ ਕਿ ਇੰਨੇ ਕੁ ਜਣੇ ਆਵਾਂਗੇ ਤੇ ਸਾਰਿਆਂ ਨੂੰ ਪਤਾ ਸੀਗਾ ਕਿ ਇਨਵੈਸਟੀਗੇਸ਼ਨ ਜੁਆਇਨ ਕਰਨੀ ਜੋ ਅਦਾਲਤ ਨੇ ਹੁਕਮ ਕੀਤਾ ਹੈ ਅਦਾਲਤ ਤੇ ਭਰੋਸਾ ਹੈ ਸਾਨੂੰ ਵੀ ਔਰ ਕੰਚਨਪ੍ਰੀਤ ਨੂੰ ਵੀ ਅਦਾਲਤ ਨੇ ਬੜੀ ਵੱਡੀਆਂ ਨੂੰ ਰਾਸਤ ਦਿੱਤੀ ਹੈ ਕਿ ਜਿੰਨੇ ਉਹਦੇ ਵਿਰੁੱਧ ਮੁਕਦਮੇ 4 ਦਰਜ ਸੀ ਚੋਂ ਦੇ ਵਿੱਚੋਂ ਇਨਟਰਮ ਛੇੜ ਦਿੱਤੀ ਹੈ ਅਰੈਸਟ ਸਟੇ ਦਿੱਤੀ ਹੈ ਇਨਵੈਸਟੀਗੇਸ਼ਨ ਜੁਆਇੰਟ ਕਰਨ ਦੇ ਉਹਨੂੰ ਜਿਹੜਾ ਆ ਹੁਕਮ ਕੀਤੇ ਨੇ ਤੇ ਔਰ ਨਾਲ ਹੀ ਕਿ ਜੇ ਕੋਈ ਪ੍ਰਸ਼ਾਸਨ ਕੋਈ ਮੁਕਦਮਾ ਦਰਜ ਕਰਦਾ ਹੈ ਤੇ 7 ਡੇ ਦਾ ਜਿਹੜਾ 7 ਦਿਨ ਦਾ ਇੱਕ ਹਫਤੇ ਦਾ ਨੋਟਿਸ ਜਿਹੜਾ ਆ ਉਹ ਨੂੰ ਦੇਣਾ ਪਊਗਾ ਪਰ ਉਲਟੋ ਸਭ ਇੱਕ ਮਹਿਲਾ ਦੇ ਲਈ ਇਹਨਾਂ ਦੇ ਵਿਚਾਰਾਂ ਦੇ ਵਾਸਤੇ ਗੱਲ ਨਹੀਂ ਕੀਤੀ ਨਾ ਕਿਹੇ ਐਸ ਐਚਓ ਦੇ ਹੈ ਨਾ ਕਿਹੇ ਡੀ ਐਸ ਪੀ ਦੇ ਹੈ ਨਾ ਕਿਹੇ ਐਸ ਪੀ ਤੇ ਨਾ ਐਸ ਐਸ ਪੀ ਤੇ ਨਾ ਡੀ ਆਈ ਸੀ ਤੇ ਔਰ ਇਸ ਸੇ ਦੇ ਦੌਰਾਨ ਇੱਕ ਐਸ ਐਸ ਪੀ ਨੂੰ ਸਰਪੈਂਡ ਤੱਕ ਕਰ ਦਿੱਤਾ ਜਾਂਦਾ ਹੈ ਲੱਗਦਾ ਕਿ ਉਹ ਵੀ ਇਸੇ ਮਾਮਲੇ ਦੇ ਨਾਲ ਜੋੜ ਕੇ ਲੋਕ ਦੇਖ ਰਹੇ ਹੁੰਦੇ ਤੇ ਮੇਰਾ ਖਿਆਲ ਉਹ ਕੋਈ ਹੋਲਾ ਹੀ ਨਹੀਂਗਾ ਕੋਈ ਹੋਲਾ ਹੀ ਨਹੀਂਗਾ ਨਾ ਤਾਂ ਸਰਕਾਰ ਨੇ ਖੰਡਨ ਕੀਤਾ ਹੈ ਜਦੋਂ ਮੀਡੀਆ ਰਿਪੋਰਟਾਂ ਇਹ ਆਈਆਂ ਨੇ ਕਿ ਉਹਨੂੰ ਕੇਵਲ ਇਸ ਕਰਕੇ ਕਿ ਕੰਚਨਪ੍ਰੀਤ ਨੂੰ ਤੂ ਅਰੈਸਟ ਕਿਉਂ ਨਹੀਂ ਕੀਤਾ ਕਿਉਂ ਨਹੀਂ ਸਖਤੀ ਕੀਤੀ ਉਹਨੂੰ ਉਹਦਾ ਸ਼ਿਕਾਰ ਬਣਾ ਕੇ ਇੱਕ ਜੋਗ ਅਫਸਰ ਨੂੰ ਇੱਕ ਵਧੀਆ ਅਫਸਰ ਨੂੰ ਉਹਦੇ ਜਿਹੜਾ ਸਰਵਿਸ ਹੈ ਬੁੱਕ ਹੈ ਉਹਦੇ ਉੱਤੇ ਜੋ ਕੁਛ ਅੰਕਿਤ ਕੀਤਾ ਗਿਆ ਜੋ ਕੁਛ ਦਰਜ ਕਰ ਦਿੱਤਾ ਗਿਆ ਸਸਪੈਂਸ਼ਨ ਦੇ ਆਰਡਰ ਜਿਹੜੇ ਆ ਤੇ ਉਹ ਬੜੀ ਵੱਡੀ ਬੇਇਨਸਾਫੀ ਹੈ ਇੱਕ ਯੰਗ ਅਫੀਸਰ ਦੇ ਨਾਲ ਜਿਹਨੇ ਡੀਜੀਪੀ ਦੇ ਉਹਦੇ ਤੱਕ ਜਾਣਾ ਸੀ ਸਾਨੂੰ ਉਹਦੇ ਨਾਲ ਹੰਦਰਦੀ ਹੈ ਪਰ ਬਲਟੋ ਸਰ ਇੱਥੇ ਸਵਾਲ ਹੈ ਕਿ ਚੋਣ ਜਿੱਤਣ ਤੋਂ ਬਾਅਦ ਇਹ ਕਿਉਂ ਹਤਕਣਦੇ ਆਪਣੇ ਜਾ ਰਹੇ ਕੀ ਜਿਹੜੀ ਇਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਪਤੀ ਚੋਣਾਂ ਆ ਰਹੀਆਂ ਉਹਦੇ ਵਿੱਚ ਕੋਈ ਗ੍ਰੰਥਮ ਘਾਉਣ ਦੇ ਲਈ ਕੀਤਾ ਜਾ ਰਿਹਾ ਦੇਖੋ ਪਹਿਲੀ ਤੇ ਗੱਲ ਹੈ ਕਿ ਰਾਜਨੀਤੀ ਕਰੋਈ ਹੈ ਇਹ ਵੀ ਸੁਣਿਆ ਸੀ ਕਿ ਕਿ ਰਾਜਨੀਤਿਕ ਗੰਦੀ ਵੀ ਹੋ ਗਈ ਹੈ ਗੰਦੀ ਕਰਨ ਵਾਲੇ ਵੀ ਆ ਗਏ ਪਰ ਐਡੀ ਗੰਦੀ ਕਰ ਦਿੱਤੀ ਕਿ ਸਿੱਧਾ ਹੀ ਕਹਿੰਦੇ ਆ ਕਿ ਸਾਮ-ਦਾਮ, ਦੰਡ-ਭੇਦ ਚਾਹੇ ਲੜਾਈ ਝਗੜਾ ਕਰਨਾ ਪਵੇ ਚੋਣ ਜਿਤਨੀ ਹੈ ਤੁਹਾਡੇ ਸਾਹਮਣੇ ਹੀ ਹੈ ਮਨੀਸ਼ ਸ਼ਿਸ਼ੋਧिया ਦੇ ਬਿਆਨ ਉਸ ਮਨੀਸ਼ ਸ਼ਿਸ਼ੋਧिया ਦੇ ਬਿਆਨ ਨਹੀਂ ਉਹ ਆਮ ਆਦਮੀ ਪਾਰਟੀ ਦੀ ਨੀਤੀ ਹੈ ਰਾਜਨੀਤਿਕ ਉਸੇ ਦੇ ਤਹਿਤ ਹੀ ਪੰਜਾਬ ਦੇ ਵਿੱਚ ਉਹ ਅੱਗੇ ਵਧ ਰਹੇ ਨੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਹੈ ਇਹਨੂੰ ਪਿਆਰ ਨਾਲ ਤੇ ਭਾਵੇਂ ਕਲਾਵੇ ਚ ਲੈ ਲਓ ਤੇ ਤੁਸੀਂ ਲੋਕਾਂ ਨੂੰ ਉਦੋਂ ਸਬਜ ਬਾਗ ਵਿਖਾ ਕੇ ਆਪਣਾਤ ਦਿਖਾ ਕੇ ਠੱਗੀ ਮਾਰ ਗਏ ਪਰ ਜੇ ਤੁਸੀਂ ਕਹੋ ਕਿ ਦਬਾ ਕੇ ਜਿਹੜਾ ਆ ਧਰਾ ਕੇ ਜਿਹੜਾ ਆ ਭੌਂ ਕੇ ਪਿੰਡਾਬ ਦੇ ਉੱਤੇ ਕਰੋਗੇ ਇਹ ਜਿਹੜੇ ਆ ਇਹ ਸਪਰਿੰਗ ਵਾਂਗੂ ਉੱਠਦੇ ਨੇ ਮੈਨੂੰ ਕੰਚਨਪ੍ਰੀਤ ਦਾ ਡਰ ਕਿਉਂ ਆ ਨਾ ਮੈਂ ਤੁਹਾਨੂੰ ਦੱਸਾਂ ਜੀ ਮੈਨੂੰ ਕੱਲ ਕਿਸੇ ਅਫੀਸਰ ਦਾ ਫੋਨ ਆਇਆ ਬੜੇ ਸੀਨੀਅਰ ਅਫਸਰ ਦਾ ਤੇ ਉਹਨੇ ਮੇਰੇ ਨਾਲ ਇਹੀ ਗੱਲ ਕੀਤੀ ਕਿ ਕੰਚਨਪ੍ਰੀਤ ਕੱਲ ਨੂੰ ਜਿਹੜਾ ਇਨਵੈਸਟੀਗੇਸ਼ਨ ਜੁਆਇਨ ਕਰ ਰਿਹਾ ਮੈਂ ਕਹਤਾ ਹਾਂ ਜੀ ਮੈਂ ਕਰ ਰਹੀ ਐ ਅਦਾਲਤ ਦੇ ਹੁਕਮ ਹੈ ਮੈਨੂੰ ਕਹਿੰਦਾ ਮੈਨੂੰ ਬਾਕੀ ਤਾਂ ਪਤਾ ਕੋਈ ਨਹੀਂ ਕਿ 2027 ਦੀ ਐਮਐਲਏ ਜਰੂਰ ਬਣ ਜੇ ਨਹੀਂ ਪਰ ਤੁਹਾਨੂੰ ਲੱਗਦਾ ਕਿ ਉਹਨੇ ਕਿਹਾ ਕਨਫਰਮ ਹਾਂ ਉਹਦੇ ਨਾਲ ਉਹ ਰੋਕਾਉਣ ਦੀ ਕੋਈ ਹਾਂ ਉਹਨੇ ਕਿਹਾ ਵੀ ਇਹ ਮੰਨਦੇ ਬਾਕੀ ਦਾ ਮੈਨੂੰ ਕਿਸੇ ਦਾ ਪਤਾ ਨਹੀਂਗਾ ਜੀ ਆਂਦਾ 2027 ਤੇ ਕੰਚਨ ਪ੍ਰੀਤ ਤੇ ਐਮਐਲਏ ਜਿੱਤੀ ਕੋਈ ਅੱਛਾ ਉਹਦਾ ਡਾਇਲੌਗ ਹੈ ਅਫਸਰ ਦਾ ਇਥੇ ਤੁਸੀਂ ਹਿਸਾਬ ਨਾਲ ਵੀ ਡਰ ਕਾਦਾ ਲੱਗਦਾ ਅੱਛਾ ਇਹ ਨਹੀਂ ਇਸ ਕੁੜੀ ਦੀ ਜਿਹੜੀ ਰਾਜਨੀਤਿਕ ਸਮਰੱਥਾ ਆ ਇੱਕ ਉਹਦੇ ਕੋਲ ਜਿਹੜਾ ਲੌਜਿਕ ਆ ਗੱਲ ਕਰਨ ਦਾ ਉਹਨੇ ਪੰਜਾਬ ਦੀ ਫੀਜ਼ਾ ਚੇਂਜ ਕਰਕੇ ਰੱਖਦੀ ਰਾਜਨੀਤੀ ਦੀ ਔਰ ਸਲਾ ਸੁਖਵੀਰ ਸਿੰਘ ਬਾਦਲ ਦੇ ਸ਼ਬਦ ਸੀ ਅਸੀਂ ਕੁਦਰਤੀ ਇਹ ਇਕੱਠੇ ਕਿਤੇ ਹੋ ਗਏ ਉੱਥੇ ਗੱਲ ਚੱਲ ਪਈ ਵੀ ਕੰਚਨ ਇਹ ਆਗੂ ਬਣ ਕੇ ਉਹ ਤੇ ਯਾਰ ਮੈਨੂੰ ਇਸ ਗੱਲ ਦੀ ਹਰਾਨੀ ਆ ਕਿ ਜਿੰਨਾਂ ਦਾ ਪੰਜਾਬ ਨਾਲ ਕੋਈ ਲਾਗਾ ਦੇ ਗਏ ਨਹੀਂਗਾ ਹੋਰ ਯੂਪੀ ਦੇ ਬਿਹਾਰ ਦੇ ਉਦੋਂ ਸਾਊਥ ਇੰਡੀਆ ਦੇ ਆnde ਮੈਨੂੰ ਕਈਆਂ ਨੇ ਲੀਡਰਾਂ ਨੇ ਐਮਪੀਆਂ ਨੇ ਕਿਹਾ ਕਿ ਇਹ ਕੁੜੀ ਕਿੱਥੋਂ ਲਿਆਂਦੀ ਸੀ ਹਾਂਜੀ ਮੀਡੀਆ ਦੇ ਵੀ ਸਟਾਰ ਹਾਂ ਵੀ ਸੋਸ਼ਲ ਮੀਡੀਆ ਤੇ ਸਟਾਰ ਇਹ ਕਰਨ ਕਿ ਸਰਕਾਰੋਂ ਤੋਂ ਆਵਾਮੀ ਪਾਰਟੀ ਸਰਕਾਰੋਂ ਤੋਂ ਡਰ ਰਹੀ ਹੈ ਉਹ ਡਰ ਰਹੀ ਹੈ ਇੱਥੇ ਕੋਈ ਦਰਾਵਾ ਨਹੀਂ ਗਿਆ ਕਿ ਬੱਚਿਆਂ ਦੇ ਮਨ ਤੇ ਅਸਰ ਵੀ ਹੁੰਦਾ ਹੈ ਹਾਂਜੀ ਇੱਕ ਛੋਟੇ ਜਿਹੇ ਬੱਚੇ ਦੀ ਮਾਂ ਵੀ ਆ ਉਹ ਪਰ ਉਹ ਚੜ੍ਹਦੀ ਕਲਾ ਚ ਆ ਜਿੰਨਾ ਮਰਜ਼ੀ ਕਰ ਲੈਣ ਅਕਾਲੀ ਦਲ ਇਸ ਬੱਚੀ ਦੇ ਨਾਲ ਆ ਉਹ ਅਕਾਲੀ ਦਲ ਦੇ ਪਰਿਵਾਰ ਦੀ ਬੱਚੀ ਆ ਔਰ ਮੈਂ ਕਹਿ ਦਵਾ ਕਿ ਉਹ ਪੰਜਾਬ ਦੀ ਧੀ ਹੈ ਤੇ ਹਰੇਕ ਨੂੰ ਉਹਦੇ ਨਾਲ ਖੜਨਾ ਚਾਹੀਦਾ ਜਿਹੜੀ ਉਹਦੇ ਨਾਲ ਬੇਇਨਸਾਫੀ ਹੋ ਰਹੀ ਹੈ ਜੋ ਉਹਦੇ ਨਾਲ ਧੱਕਾ ਹੋ ਰਿਹਾ ਹੈ